ਲਓ ਜੀ, ਆ ਗਏ ਆਹ ਕਮਰੇ 'ਚ ਹੁਣ ਆਪਾਂ। ਇਹ ਹੁਣ ਸਮਾਨ ਚੱਕਣਾ, ਕਦੋਂ ਚੱਕਣਾ, ਇਹਦਾ ਟਾਈਮ ਕਦੋਂ ਆਊਗਾ, ਇਹਦਾ ਵਾਹਿਗੁਰੂ ਏ ਦੱਸੂ। ਲਓ ਜੀ, ਖੇਸੀਆਂ ਧੋ ਕੇ ਆਪਾਂ ਨੇ ਸੁਕਾ ਤੀਆਂ ਹਨਾ, ਸੁਕਾ ਕੇ ਤੈਹਾਂ ਮਾਰਤੀਆਂ। ਇਹ ਹੁਣ ਦਿਖਾਉਣੇ ਆਪਾਂ ਤੁਹਾਨੂੰ ਇਹ ਸਾਰੇ ਸਮਾਨ। ਲਓ ਜੀ, ਸਟਾਰਟ ਕਰਦੇ ਹਾਂ ਆਪਾਂ ਇੱਥੋਂ ਹਨਾ, ਇਹ ਦਰੀਆਂ ਤੋਂ, ਇਹ ਦੋੜਿਆਂ ਤੋਂ। ਲਓ ਜੀ, ਇਹ ਦੋੜੇ ਹੈਗੇ ਦੋ ਹਨਾ, ਇੱਕ ਤਾਂ ਰੱਖ ਦਿੰਦੇ ਆਪਾਂ ਇੱਧਰ, ਇੱਕ ਰੱਖ ਦਿੰਦੇ ਹਾਂ ਇੱਧਰ ਹਨਾ। ਆਹ ਤਾਂ ਮੈਂ ਉੱਧਰ ਹੀ ਰੱਖ ਦੂੰਗੀ, ਉੱਧਰ ਹੀ ਲੈ ਜੂੰਗੀ। ਇਹ ਦੇਖੋ ਦਰੀਆਂ ਬੁਣੀਆਂ ਵੀਆਂ, ਦੇਖੋ ਡਿਜ਼ਾਈਨ ਹਨਾ, ਘਰ ਦੀਆਂ ਬੁਣੀਆਂ ਵੀਆਂ। ਇਹ ਦੇਖੋ ਜਾਲੀਆਂ ਬੰਨ੍ਹੀਆਂ ਵੀਆਂ ਧਾਗਿਆਂ ਨਾਲ, ਦੇਖੋ ਐਵੇਂ ਬੰਨ੍ਹਦੇ ਹੁੰਦੇ ਸੀ ਅੱਗੇ, ਗੱਠਾਂ ਦਿੰਦੇ ਹੁੰਦੇ ਸੀਗੇ। ਡਿਜ਼ਾਈਨ ਦੇਖੋ, ਇਹ ਦੇਖੋ। ਚਲੋ ਜੀ, ਇਹ ਸੀਗੀ। ਲਓ ਜੀ, ਡਿਜ਼ਾਈਨ ਇਹਦਾ ਵੀ ਦੇਖ ਲਓ, ਕਰਾਂ ਦਿਖਾ ਦਈਏ ਤੁਹਾਨੂੰ। ਇਹ ਦੇਖੋ ਐਵੇਂ ਹਨਾ, ਪੂਰੀ ਖੋਲ੍ਹ ਕੇ ਦਿਖਾਈਏ ਤਾਂ ਫਿਰ ਟਾਈਮ ਲੱਗ ਜਾਣਾ ਹਨਾ ਬਹੁਤ। ਇਹ ਦੇਖੋ ਘਰ ਦੀਆਂ, ਇੱਥੋਂ ਡੱਬੀ ਫੇਰ ਸ਼ੁਰੂ ਹੋ ਜਾਂਦੀ ਐ ਐਵੇਂ, ਜਿਵੇਂ ਆਹ ਇੱਥੋਂ ਐ ਸ਼ੁਰੂ ਹੋ ਜਾਂਦੀ ਆ। ਤੇ ਇਹਦੀ ਵੀ ਜਾਲੀ ਦੇਖੋ, ਇਹ ਤਾਂ ਸਿੰਪਲ ਜਿਹੀ ਓ ਲੱਗਦੀ ਆ ਮੈਨੂੰ, ਸਿੱਧੀ ਸਾਦੀ ਉਹ। ਚਲੋ ਵਧੀਆ, ਹੁਣ ਤਾਂ ਬੱਚਿਆਂ ਨੂੰ ਇਹ ਵੀ ਨਹੀਂ ਆਉਂਦੀਆਂ, ਹੁਣ ਇਹਨੂੰ ਕੁੜੀਆਂ ਕੱਤਰੀਆਂ ਨੂੰ ਤਾਂ ਇਹ ਵੀ ਨਹੀਂ ਆਉਂਦੀਆਂ। ਤੇ ਲਓ ਜੀ, ਇਹ ਦਿਖਾ ਦਈਏ ਇੱਕ ਆਪਾਂ, ਇਹ ਵੀ ਇਹਦੇ ਨਾਲ ਦੀ ਆ, ਨਹੀਂ ਫਰਕ ਆ ਇਹਦਾ, ਡਿਜ਼ਾਈਨ ਦਾ ਫਰਕ ਆ। ਇਹ ਦੇਖੋ ਘਰ ਦੀਆਂ ਦੁਣੀਆਂ ਬੁਣੀਆਂ ਵੀਆਂ। ਇਹਦੀ ਜਾਲੀ ਵੀ ਦਿਖਾ ਦਿੰਦੇ ਆਪਾਂ। ਇਹ ਸੀਗੀ ਸਿੰਪਲ, ਸਿੱਧੀ ਸਾਦੀ ਆ ਇਹਦਾ ਵੈਸੇ। ਇਹ ਦੇਖੋ ਬਣ ਗਈਆਂ ਦਰੀਆਂ। ਇਹ ਹੈਗਾ ਗਲੀਚਾ, ਇਹਨੂੰ ਕਹਿੰਦੇ ਨੇ ਗਲੀਚਾ ਹਨਾ। ਇਹ ਮੈਂ ਬੁਣਿਆ ਸੀਗਾ ਆਪ, ਇਹ ਮੈਂ ਆਪ ਬੁਣਿਆ ਸੀਗਾ। ਦੇਖੋ ਮੋਟਾ ਬਹੁਤ ਹੈ। ਤੇ ਇਹ ਸੀਗੀ ਜਾਲੀ ਇਹਦੀ ਬੰਨ੍ਹੀ ਵੀ। ਅੱਗੇ ਇੰਨੇ ਸ਼ੌਂਕ ਹੁੰਦੇ ਸੀਗੇ, ਕੰਮ ਕਰਦੇ ਸੀਗੀਆਂ। ਹੁਣ ਵਾਲੀਆਂ ਕੁੜੀਆਂ ਕੱਤਰੀਆਂ ਕਿੱਥੇ ਕਰਦੀਆਂ ਨੇ। ਦੇਖੋ ਬੁਣੀ ਵੀ ਹੈ ਨਾ, ਡਬਲ ਡਬਲ ਧਾਗੇ ਦੀ ਆ ਇਹ। ਤੇ ਲੋ ਜੀ, ਇਹ ਬਣ ਗਿਆ ਗਲੀਚਾ ਆਪਣਾ। ਇੱਕ ਦਰੀ ਆਹ ਆ ਗਈ, ਇਹ ਵੀ ਦਿਖਾ ਦਿੰਦੇ ਹਾਂ। ਇਹ ਜਾਲੀਆਂ ਦੇਖੋ ਜੀ, ਇਹ ਤਾਂ ਖੋਲ੍ਹਣੀ ਓ ਪੈਣੀ ਆ, ਇਹ ਤਾਂ ਪਤਾ ਨਹੀਂ ਲੱਗਣਾ ਹਨਾ ਤੁਹਾਨੂੰ। ਇਹ ਗੋਭੀ ਦੇ ਫੁੱਲ ਵਾਲੀ ਆ ਹਨਾ। ਇਹ ਦੇਖੋ ਗੋਭੀ ਦਾ ਫੁੱਲ, ਇਹਨੂੰ ਕਹਿੰਦੇ ਨੇ ਗੋਭੀ ਦਾ ਫੁੱਲ। ਇਹ ਦੇਖੋ ਪੁੱਠੀ ਕਰਕੇ ਬਣਾ। ਇਹ ਦੇਖੋ, ਇਹ ਗੋਭੀ ਦੇ ਫੁੱਲ ਵਾਲੀ ਆ। ਦਰੀਆਂ ਬੁਣਦੇ ਸੀਗੇ, ਪੁਰਾਣਾ ਕਲਚਰ, ਬੁਣੀਆਂ ਵੀਆਂ ਦਰੀਆਂ। ਇਹ ਦੇਖੋ ਆਪਣੀਆਂ, ਇਹ ਦੇਖੋ ਪੁਰਾਣੀਆਂ। ਹੁਣ ਵਾਲੀਆਂ ਕੁੜੀਆਂ ਨੂੰ ਤਾਂ ਪਤਾ ਨਹੀਂ, ਬੁਣਨਾ ਨਹੀਂ ਆਉਂਦਾ। ਪਹਿਲਾਂ ਬਹੁਤ ਬੁਣਦੀਆਂ ਸੀਗੀਆਂ। ਇਹ ਦੇਖੋ ਫੁੱਲ ਦੀ, ਹਨਾ, ਖੋਲ੍ਹ ਕੇ ਦੇਖੀਏ। ਇਹ ਦੇਖੋ। ਲੋ ਜੀ, ਇਹ ਦੇਖੋ ਨਵੇਂ ਡਿਜ਼ਾਈਨ ਦੀ ਜਾਲੀਆਂ ਹੀ ਦੇਖ ਲਓ। ਪਹਿਲਾਂ ਐਵੇਂ ਜਾਲੀਆਂ ਬੰਨ੍ਹਦੇ ਹੁੰਦੇ ਸੀਗੇ। ਆਹ ਦੇਖੋ ਧਾਗਾ ਕਿੰਨਾ ਸੋਹਣਾ ਲੱਗਦਾ। ਫੇਰ ਵਿੱਚੋਂ ਦਿਖਾ ਦਿੰਦੇ ਆਪਾਂ। ਇਹ ਦੇਖੋ, ਇਹ ਵੀ ਆਪਣੀਆਂ ਬੁਣੀਆਂ ਵੀਆਂ ਨੇ ਹਨਾ, ਘਰ ਦੀਆਂ ਹੱਥਾਂ ਦੀਆਂ ਬੁਣੀਆਂ ਵੀਆਂ। ਦੇਖੋ ਡਿਜ਼ਾਈਨ ਕਿੰਨੇ ਕਿੰਨੇ ਸੋਹਣੇ ਨੇ ਹਨਾ। ਇਹ ਦੇਖੋ ਡਿਜ਼ਾਈਨ ਜਾਲੀਆਂ ਦੇ। ਇਹ ਕਹਿੰਦੇ ਹੁੰਦੇ ਸੀਗੇ ਜਾਲੀਆਂ ਬੰਨ੍ਹਦੇ ਹਨਾ, ਦਰੀਆਂ ਬੁਣਦੇ। ਲੋ ਜੀ, ਇਹ ਵੀ ਬੁਣੀ ਵੀ ਆਪਣੀ। ਹੁਣ ਵਾਲੀਆਂ ਕੁੜੀਆਂ ਕਿੱਥੇ ਬੁਣਦੀਆਂ ਨੇ, ਹੁਣ ਤਾਂ ਫੋਨ ਹੀ ਨਹੀਂ ਪੂਰੇ ਹੁੰਦੇ। ਲੋ ਜੀ ਦੇਖੋ, ਫਾਂਟਾਂ ਪਾਈਆਂ ਵੀਆਂ ਨੇ ਸਾਈਡ ਤੇ ਨੂੰ। ਲੋ ਜੀ, ਆਹ ਵੀ ਦੇਖ ਲਓ ਕਿਵੇਂ ਨੂੜੀਆਂ ਪਈਆਂ ਨੇ ਜਾਲੀਆਂ, ਦੇਖੋ ਹਨਾ, ਦੇਖੋ ਡਿਜ਼ਾਈਨ। ਲੋ ਜੀ, ਦੋ ਗਲੀਚੇ ਆ ਤੇ ਇਹ ਹੈਗੇ ਨੇ ਪਸਮ ਦੇ, ਇਹ ਆਪਾਂ ਮੁੱਲ ਲਏ ਸੀਗੇ। ਐਵੇਂ ਝੂਠ ਬੋਲੀਏ ਆਪਾਂ ਨਹੀਂ, ਇਹ ਬੁਣੇ ਬਣੇ, ਇਹ ਤਾਂ ਮੁੱਲ ਦਾ ਸੀਗਾ। ਇਹ ਦੇਖੋ ਨੀਲੇ ਤੇ ਉਹਦਾ ਸੰਤਰੀ ਕਲਰ ਦਾ, ਕਿੰਨੇ ਸੋਹਣੇ ਲੱਗਦੇ ਨੇ। ਇਹ ਦੋ ਨੇ ਇੱਕ ਸਾਰ ਦੇ।
ਇੱਕ ਪੀਤੀ ਨੂੰ ਦੇ ਦਾਂਗੇ, ਇੱਕ ਆਪਾਂ ਆਪਣਾ ਰੱਖ ਲਾਂਗੇ। ਤੇ ਲੋ ਜੀ, ਅੱਜ ਵੰਡ ਦੇਣਾ ਸਾਰਾ ਸਮਾਨ ਮੈਂ। ਤੇ ਇਹ ਵੀ ਸੀਗੇ ਗਲੀਚੇ, ਇਹ ਮੁੱਲ ਦੇ ਨੇ, ਦੇਖੋ। ਇਹ ਰੇਸ਼ਮੀ ਧਾਗੇ ਦੇ ਨੇ ਆ, ਦੇਖੋ। ਬੁਣੇ ਵੇ ਤਾਣਾ ਹਨਾ, ਬੁਣਾਈ ਦੂਰਟ ਹੈ। ਇਹ ਵੀ ਗਲੀਚਾ ਦਰੀਆਂ ਵਾਂਗੇ ਹੁੰਦਾ ਵੈਸੇ, ਇਹ ਭਾਰੀ ਆ ਇਹ, ਪਰ ਡਬਲ ਡਬਲ ਬੁਣਨਾ ਪੈਂਦਾ ਧਾਗਾ। ਆਹ ਡਬਲ ਡਬਲ ਬੁਣਨਾ ਪੈਂਦਾ। ਇਹ ਦੇਖੋ ਗਲੀਚੇ, ਦੇਖੋ ਮੋਰ, ਮੋਰ ਬੈਠਾ ਉੱਪਰ। ਲੋ ਜੀ, ਇਹ ਵੀ ਕਰ ਦਈਏ ਕੰਮ ਇਹਦਾ ਵੀ ਆਪਾਂ ਪਾ ਦਈਏ ਤੇ ਲਿਫਾਫੇ 'ਚ ਪਾ ਦਿੰਦੇ ਆ। ਹੁਣ ਤਾਂ ਆਪਣੇ ਉੱਧਰ ਰੱਖ ਦਿੰਦੀ ਆ, ਝਾੜ ਕੇ ਰੱਖ ਦੂੰ, ਚੱਕੀ ਵੀ ਨਹੀਂ ਜਾਂਦੀ ਇੱਕ ਹੱਥ ਤੋਂ। ਉਹ ਤਾਂ ਉੱਧਰ ਰੱਖਿਆ ਹੋਣੀ ਆ, ਆ ਵੀ ਉੱਧਰ ਰੱਖਿਆ ਹੋਣੀ ਆਪਣਾ ਸਮਾਨ। ਆ ਇੱਧਰ ਰੱਖ ਦਿੰਦੀ ਆ, ਫੇਰ ਝਾੜਿਆ ਜਾਊ, ਸੁੱਪਰਿਆ ਜਾਊ ਉਹ ਫੇਰ ਦਿਖਾਉਣੀ ਆ। ਮਾੜਾ ਜਿਹਾ ਆਹ ਰੱਖਿਆ ਵਾ ਮੈਂ ਝਾੜ ਕੇ ਉੱਧਰ। ਲਓ ਜੀ, ਇਹਨੇ ਝੋਲੇ ਕੱਢੇ ਵੇ ਆਪਣੇ, ਧੋ ਤੇ ਸਮਾਰ ਤੇ ਮੈਂ ਕੱਲ੍ਹ, ਚਿੱਟੇ ਦੋ ਸੀਗੇ, ਪਹਿਲਾਂ ਲਾਲ ਲੂਲ ਕੁਛ, ਦੋ ਸੀਗੇ ਤੇ ਇੱਕ ਆਹ ਕੱਢਿਆ ਵਾ ਸੀਗਾ। ਇਹ ਚਾਦਰਾਂ ਚੋਂ ਬਚਦਾ ਸੀਗਾ ਹਨਾ ਟੋਟਾ। ਇਹ ਨੰਨੂ ਨੂੰ ਦੇ ਦਾਂਗੇ, ਝੋਲਾ ਪਾ ਕੇ ਸਕੂਲ ਵਗ ਜਾ। ਸਿਰਹਾਣੇ ਆਪਣੇ ਕੱਢੇ ਵੀ, ਵੈਸੇ ਮੈਂ ਵੀਡੀਓ ਪਹਿਲਾਂ ਪਾਈ ਸੀਗੀ, ਪੂਰੀ ਨਹੀਂ ਦਿਖਾਈ। ਇਹ ਦੇਖੋ ਕੱਢੇ ਵੀ ਦੋਨੇ ਸਿਰਹਾਣੇ। ਤੇ ਲੋ ਜੀ, ਇਹ ਦੇਖੋ, ਇਹਦੇ ਨਾਲ ਦਾ ਫਿਰ ਦਿਖਾਉਣੀ ਆ ਤੁਹਾਨੂੰ। ਇਹ ਦੇਖੋ ਸਿਰਹਾਣੇ ਆਪਣੇ ਤੇ ਸਮਾਨ ਦਿਖਾਉਣੀ ਆਪਾਂ। ਆ ਵੀ ਸਿਰਹਾਣੇ ਦੇਖੋ, ਲੈਸਾਂ ਆਪ ਤਿਆਰ ਕਰੀਆਂ ਵੀ ਆ, ਲਾਈਆਂ ਵੀ ਆ। ਤੇ ਇਹਦੇ ਨਾਲ ਦਾ ਜੋੜਾ ਜੋੜਾ ਇਹ, ਆਹ ਦੇਖੋ ਜੋੜਾ ਜੋੜਾ ਹੋ ਗਿਆ, ਜੋੜਾ ਹੋ ਗਿਆ ਮੈਨੂੰ ਲੱਗਦਾ। ਆਹ ਵੀ ਜੋੜਾ ਹੋ ਗਿਆ ਦੇਖੋ, ਇਹ ਸਪੰਜ ਦਾ ਚ ਸਪੰਜ ਪਾਈ ਵੀ ਆ।
ਆਹ ਵੀ ਜੋੜਾ, ਇਹ ਅੱਡ ਦਾ ਆ ਗਿਆ, ਇਹਦੇ ਨਾਲ ਦਾ ਮੈਨੂੰ ਲੱਗਦਾ ਚੜ੍ਹਾਤਾ ਸੀਗਾ। ਇਹ ਵੀ ਦੇਖੋ, ਇਹਦੇ ਨਾਲ ਦਾ। ਇਹ ਅੱਡ ਅੱਡ ਦੇ ਹੋ ਗਏ, ਦੋ ਚੜ੍ਹਾਤੇ ਸੀਗੇ ਮੈਨੂੰ ਲੱਗਦਾ। ਆਹ ਇਹ ਜੋੜਾ, ਆਹ ਇਹਦੇ ਨਾਲ ਦਾ ਜੋੜਾ, ਇੱਕ ਸਾਰ ਦੀਆਂ ਲੈਸਾਂ ਨੇ। ਕਦੂ ਆਹ ਤੇ ਹਾਂ, ਆਹ ਸੀਗਾ ਇਹਦੇ ਨਾਲ ਦਾ ਲੈਸਾਂ। ਆਹ ਅੱਡ ਦਾ, ਆਹ ਤਾਂ ਮੁੱਲ ਦੀ ਲੈਸ ਲੱਗੀ ਵੀ ਆ ਇਹਦੇ। ਆਹ ਦੋਨੇ ਇੱਕ ਸਾਰ ਦੇ ਨੇ। ਆਹ ਦੇਖੋ, ਵੈਸੇ ਤਾਂ ਤੁਸੀਂ ਕੱਲ੍ਹ ਦੇਖ ਲਈ ਹੋਣੀ ਇਹ। ਇਹ ਦੇਖੋ, ਕੱਢੀ ਵੀ ਕਿੰਨੀ ਸੋਹਣੀ ਲੱਗਦੀ ਆ, ਵਿਚਾਲੇ ਫੁੱਲ, ਡਿਜ਼ਾਈਨ ਖੂੰਜਿਆਂ 'ਚ। ਵਾਓ! ਇਹ ਸੀਗੇ ਪਸਮ ਦੇ ਸਿਰਹਾਣੇ ਮੇਰੇ ਬੁਣੇ ਵੇ ਆਪ ਦੇ। ਇਹ ਦੇਖੋ, ਇਹ ਸੀਗੇ ਪਸਮ ਦੇ ਜੋੜਾ ਇਹਦੇ ਨਾਲ ਦਾ। ਰੁਮਾਲ ਪਹਿਲਾਂ ਕੱਢ ਲਈ ਸੀ, ਉਹ ਪਤਾ ਨਹੀਂ ਉੱਧਰ ਉੱਧਰ ਹੋਊਗੀ। ਬੁਣੀਆਂ ਵੀ ਆ ਦੇਖੋ ਪਸਮ ਦੀਆਂ। ਆ ਸੀਗਾ ਇਹਦੇ ਨਾਲ ਦਾ, ਸੀ ਇੱਕ ਉੱਪਰ ਥੱਲੇ ਦੱਬਿਆ ਗਿਆ, ਮੈਨੂੰ ਲੱਗਦਾ ਕਿਤੇ ਡਿੱਗ ਨਾ ਜਾਵੇ। ਇਹ ਦੇਖੋ ਕਿੰਨਾ ਸੋਹਣਾ। ਇੱਕ ਆ ਸੀ, ਦੇਖੋ ਵਿੱਚ ਦੀ ਦਿਖਦੇ ਚਿੱਟੇ, ਇਹਦੇ ਨਾਲ ਦਾ ਉਹ ਪਿਆ ਥੱਲੇ। ਕਹੋਗੇ ਇੱਕ ਆ ਉਹ ਥੱਲੇ ਆ ਹਨਾ, ਉਹ ਕੱਢਣਾ ਔਖਾ, ਰਜਾਈ ਨਿਕਲ ਜੂਗੀ, ਗਿਰ ਜੂਗੀ। ਫਿਰ ਮੈਂ ਰਜਾਈ ਸੈੱਟ ਕਰਦੀ ਹਾਂ, ਉਹ ਵੀ ਦੇਖਦੀ ਹਾਂ।